ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਹੋ ਗਏ ਸ਼ਾਮ ਦਾ 7:30 ਹੋ ਗਏ ਨਾ ਭੂਆ?
7:30, 7:30।
7:30 ਹੋ ਗਏ ਤੇ ਅਸੀਂ ਤਿਆਰ ਸ਼ਿਆਰ ਰੈਡੀ ਸ਼ੈਡੀ ਹੋ ਗਏ, ਸਾਰੀ ਫੈਮਿਲੀ ਹੋ ਗਈ। ਅੱਜ ਚੱਲੇ ਆ ਅਸੀਂ ਬਾਹਰ, ਇੱਥੇ ਭਵਾਨੀਗੜ੍ਹ ਰੋਡ ਤੇ ਹਵੇਲੀ ਬਣੀ ਹੋਈ ਆ, ਅੱਜ ਅਸੀਂ ਉੱਥੇ ਚੱਲੇ ਆ। ਤੇ ਭੂਆ ਉਹਨੀ ਆਪਣੀ
ਹਵੇਲੀ ਮਤਲਬ ਤੁਸੀਂ ਸਾਰੇ ਸਮਝ ਸਕਦੇ ਹੋ ਨਾ, ਉਹ ਭੂਤਾਂ ਦੀ ਹਵੇਲੀ।
ਹਾਂ, ਭੂਤਾਂ ਵਾਲੀ ਹਵੇਲੀ 'ਚ ਚੱਲੇ ਆ ਜਾ ਕੇ, ਜਿਹੜੇ ਸਾਨੂੰ ਅੱਧੇ ਕਮੈਂਟਾਂ 'ਚ ਭੂਤ ਡਰਾਉਂਦੇ ਨੇ, ਅੱਜ ਅਸੀਂ ਉਹਨਾਂ ਨੂੰ ਦੇਖਣ ਚੱਲੇ ਆ।
ਭੂਤਾਂ ਵਾਲੀ ਹਵੇਲੀ।
ਤੇ ਭੂਆ ਤੇ ਫੁੱਫੜ ਨਾ ਕੋਈ ਨਾ ਭੂਆ ਦਿਖਾਇਆ ਦਿਖਾ ਦੇ।
ਆ ਨਹੀਂ।
ਤੇ ਭੂਆ ਤੇ ਫੁੱਫੜ ਨਾ ਸਾਡੇ ਮਤਲਬ ਪਹਿਲੀ ਵਾਰ ਚੱਲੇ ਨੇ ਕਿਤੇ ਬਾਹਰ। ਉਹ ਕਦੇ ਵੀ ਉਹਨਾਂ ਨੇ ਬਾਹਰ ਕਦੇ ਕੁਝ ਵੀ ਨਹੀਂ ਖਾਧਾ ਪੀਤਾ, ਮਤਲਬ ਕਦੇ ਵੀ ਨਹੀਂ ਲਾਈਫ 'ਚ ਬਾਹਰ, ਜੋ ਵੀ ਉਹਨਾਂ ਨੇ ਘਰਾਂ ਹੀ ਖਾਇਆ ਨਾ ਅੱਜ ਤੱਕ, ਵੀ ਘਰੇ ਹੀ ਬਣਾਇਆ, ਘਰੇ ਹੀ ਖਾਇਆ। ਤੇ ਅੱਜ ਉਹਨਾਂ ਨੂੰ ਅਸੀਂ ਧੱਕੇ ਨਾਲ ਲੈ ਕੇ ਚੱਲੇ ਆਂ, ਵੀ ਪਹਿਲਾਂ ਉਹ ਜਾ ਵੀ ਨਹੀਂ ਰਹੇ ਤੇ ਹਨਾ ਵੀ ਨਹੀਂ ਵੀ ਬਿਮਾਰ ਹੈ, ਕੋਈ ਕੀ ਕਹੂਗਾ, ਕੋਈ ਕੀ ਕਹੂਗਾ।
ਜਾਣਾ ਨਹੀਂ, ਕੱਪੜੇ ਬਦਲ ਲੋ, ਜਾਣਾ ਨਹੀਂ।
ਕਿਉਂ?
ਉਹ ਏਸੀ ਸਮਾਰ ਚ ਇੰਨਾ ਟਾਈਮ ਲਾ ਰਹੇ ਨੇ।
ਸਾਡੇ ਏਸੀ 'ਚ ਥੋੜੀ ਜਿਹੀ ਆ ਗਈ ਪ੍ਰੋਬਲਮ ਤੇ ਅਸੀਂ ਰਾਤ ਨੂੰ ਪੈਣਾ ਵੀ ਹੈ, ਤਾਂ ਕਰਕੇ ਅਸੀਂ ਕਿਹਾ ਵੀ ਬਾਹਰ ਤਾਂ ਘੰਟਾ ਲੱਗਣਾ ਏ, ਵੀ ਘਰੇ ਆ ਕੇ ਫਿਰ ਸਾਨੂੰ ਜ਼ਿਆਦਾ ਔਖਾ ਹੋ ਜਾਣਾ, ਵੀ ਘਰੇ ਆ ਕੇ ਹਨਾ ਰਾਤ ਸਾਰੀ ਰਾਤ ਕੱਟਣੀ ਹੈ। ਤੇ ਹਜੇ ਫੁੱਫੜ ਹੋਣੀ ਸਮਰਵਾ ਰਹੇ ਨੇ, ਮਤਲਬ ਆਇਆ ਏ ਭਾਈ ਦੇਖਣ, ਹੁਣ ਸਮਾਰ ਰਹੇ ਨੇ, ਤਾਂ ਕਰਕੇ ਅਸੀਂ ਨਹੀਂ ਤਾਂ ਹੁਣ ਨੂੰ ਅਸੀਂ ਚਲੇ ਜਾਂਦੇ, ਥੋੜਾ ਜਿਹਾ ਉਹਨਾਂ ਕਰਕੇ ਲੇਟ ਹੋ ਗਏ। ਤੇ ਅਸੀਂ ਹੁਣ ਮਤਲਬ ਜਿਵੇਂ ਤੁਹਾਨੂੰ ਦੱਸਿਆ ਮੈਂ, ਭੂਆ ਦੇ ਫੁੱਫੜ ਪਹਿਲੀ ਵਾਰ ਚੱਲੇ ਨੇ, ਆਪਣੀ ਫੁੱਫੜ ਜੀ ਤਾਂ ਪਹਿਲੀ ਵਾਰ, ਤੇ ਭੂਆ ਤਾਂ ਚਲੋ ਬਾਜ਼ਾਰ ਬਜ਼ੂਰ 'ਚ ਜਾਏ ਆਵੇਂ ਜਾਂਦੇ ਨੇ, ਫੁੱਫੜ ਤਾਂ ਅੱਜ ਤੱਕ ਘਰ ਤੇ ਕਦੇ ਵੀ ਬਾਹਰ ਨਹੀਂ ਨਿਕਲੇ। ਤਾਂ ਅੱਜ ਅਸੀਂ ਉਹਨਾਂ ਨੂੰ ਧੱਕੇ ਨਾਲ ਲੈ ਕੇ ਚੱਲੇ ਆ ਵੀ ਅੱਜ ਜਾਵਾਂਗੇ ਤਾਂ ਤੁਹਾਡੇ ਨਾਲ, ਨਹੀਂ ਨਹੀਂ ਅਸੀਂ ਜਾਂਦੇ। ਬਸ ਹਨੇਰਾ ਹੋਣ ਤੇ ਪਹਿਲਾਂ ਪਹਿਲਾਂ ਹੀ ਅਸੀਂ ਚਲੇ ਜਾਵਾਂਗੇ। ਤੇ ਕਿਉਂਕਿ ਯੂਵੀ ਦਾ ਗੱਦਾ ਤਿਆਰ ਹੋਈ ਫਿਰ ਰਿਹਾ, ਕਦ ਦਾ ਪੁੱਛ ਰਿਹਾ ਮੰਮਾ ਕਦੋਂ ਜਾਵਾਂਗੇ ਜਾਵਾਂਗੇ। ਮੈਂ ਕਿਹਾ ਜਾਵਾਂਗੇ, ਰਾਤ ਦਾ ਇੰਤਜ਼ਾਮ ਕਰਕੇ ਜਾਵਾਂਗੇ, ਵੀ ਆਖਰ ਉੱਥੇ ਤਾਂ ਘੰਟਾ ਬਸ ਡੇਢ ਘੰਟਾ ਲਾਣਾ ਹੈ, ਵੀ ਆ ਕੇ ਤਾਂ ਫਿਰ ਘਰੇ ਹੀ ਸੋਣਾ ਹੈ। ਤੇ ਅੱਜ ਮੈਂ ਅੱਜ ਜਿਹੜੇ ਕਈ ਕਹਿੰਦੇ ਨੇ ਨਾ ਤੁਸੀਂ ਤਿਆਰ ਵੀ ਨਹੀਂ ਹੁੰਦੇ, ਮੈਂ ਦੇਖੋ ਅੱਜ ਤਿਆਰ ਪੂਰੀ ਤਰ੍ਹਾਂ ਹੋਈ ਹਾਂ, ਪੂਰੀ ਤਰ੍ਹਾਂ ਨਹੀਂ ਹੋਈ, ਏਅਰਿੰਗ ਵਗੈਰਾ ਨਹੀਂ ਪਾਏ ਹੈਗੇ।
ਉੱਥੇ ਰੂਮ ਨੇ।
ਮੈਨੂੰ ਸਾਰੇ ਬਹੁਤ ਟੋਕਦੇ ਨੇ ਕੰਨਾਂ ਪਿੱਛੇ ਵੀ ਤੂੰ ਕੰਨਾਂ 'ਚ ਕੁਛ ਨਹੀਂ ਪਾਉਂਦੀ, ਮੈਨੂੰ ਇੰਨਾ ਪਸੰਦ ਨਹੀਂ ਹੈਗਾ। ਤੇ ਬਸ ਮੂੰਹ ਤੇ ਵੀ ਕਰੀਮ ਜੀ ਉਹ ਲਾਈ ਹੈ ਬਸ ਮਾੜੀ ਜੀ, ਹੋਰ ਕੁਛ ਨਹੀਂ ਕੀਤਾ। ਇੱਕ ਲਿਪਸਟਿਕ ਜ਼ਰੂਰ ਲਾਈ ਹੈ, ਕਿਉਂਕਿ ਲਿਪਸਟਿਕ ਤੇ ਵੀ ਮੈਨੂੰ ਬਹੁਤ ਜ਼ਿਆਦਾ ਟੋਕਦੇ ਨੇ ਸਾਰੇ ਵੀ ਕਿਉਂ ਨਹੀਂ ਲਾਉਂਦੇ, ਅੱਜ ਲਾਈ ਹੈ ਮਾੜੀ ਜੀ। ਅਸੀਂ ਪਹੁੰਚ ਗਏ ਆਪਣੀ ਹਵੇਲੀ 'ਚ, ਜਿੱਥੇ ਅਸੀਂ ਰਾਤ ਦਾ ਡਿਨਰ ਕਰਨ ਆਏ ਹਾਂ ਅਸੀਂ। ਮੈਂ ਹਰੀ ਉਹ ਵੀ ਤਾਂ ਫਸਟ ਟਾਈਮ ਆਏ ਆ, ਭੂਆ ਦੇ ਮੁੰਡੇ ਪਹਿਲਾਂ ਆ ਚੁੱਕੇ ਆ, ਪਰ ਭੂਆ ਨੇ ਜਿਵੇਂ ਤੁਹਾਨੂੰ ਵੀਡੀਓ 'ਚ ਦੱਸਿਆ, ਅੱਜ ਭੂਆ ਨੇ ਫੁੱਫੜ ਨੂੰ ਧੱਕੇ ਨਾਲ ਫਸਟ ਟਾਈਮ ਲੈ ਕੇ ਆਏ ਅਸੀਂ। ਇਹ ਕਦੇ ਨਹੀਂ ਬਾਹਰ ਗਏ ਹੈਗੇ, ਇਹਨਾਂ ਨੇ ਸਿਰਫ ਘਰ ਦੇ ਖਾਣੇ ਤੋਂ ਇਲਾਵਾ ਬਾਹਰ ਦਾ ਕੁਝ ਨਹੀਂ ਕਦੇ ਖਾਇਆ। ਅੱਜ ਅਸੀਂ ਪਹਿਲੀ ਵਾਰ ਅਸੀਂ ਇੱਥੇ ਲੈ ਕੇ ਆਏ ਆ ਬਾਈ ਜੀ ਹਵੇਲੀ, ਇਹਦਾ ਨਾਮ ਹੈਗਾ ਬਾਈ ਜੀ ਹਵੇਲੀ। ਇਹ ਸ਼ਾਇਦ ਕਹਿੰਦੇ ਵੀ ਸਿੱਧੂ ਮੂਸੇਵਾਲੇ ਦੇ ਸਹੁਰਿਆਂ ਦੀ ਹਵੇਲੀ ਆ। ਅੱਜ ਮੈਂ ਵੀ ਪਹਿਲੀ ਵਾਰ ਦੇਖੂੰਗੀ ਕਹੀ ਜੀ ਆ, ਕਿਉਂਕਿ ਮੈਂ ਪਹਿਲੀ ਵਾਰ ਆਈ ਹਾਂ ਇੱਥੇ।
ਪਹੁੰਚ ਗਏ ਹਵੇਲੀ 'ਚ, ਸਾਹਮਣੇ ਸੇਖੂਪੁਰ ਗੁਰਦੁਆਰਾ ਸਾਹਿਬ ਹੈ।
ਹਾਂ, ਸਾਹਮਣੇ ਗੁਰਦੁਆਰਾ
ਸਾਹਿਬ ਪਾਠ ਚੱਲ ਰਿਹਾ ਹੈ, ਰਾਤ ਨੂੰ ਕੀਰਤਨ ਹੋ ਰਿਹਾ ਹੈ। ਚੱਲੇ ਅਸੀਂ ਅੰਦਰ, ਆ ਜਾ। ਇਹ ਆ ਜਿਹੜਾ ਖੜਿਆ ਹੈ ਨਾ, ਆਹ ਹੱਥ ਲਾ ਰਿਹਾ, ਯੂਵੀ ਹਰ ਵਾਰੀ ਕਹਿੰਦੇ ਨੇ ਯੂਵੀ ਤੈਨੂੰ ਬੁਲਾ ਰਿਹਾ। ਅੱਜ ਯੂਵੀ ਆ ਗਿਆ। ਯੂਵੀ ਕਹਿ ਮੈਂ ਆ ਗਿਆ। ਅੱਜ ਅਸੀਂ ਆ ਗਏ। ਮੈਨੂੰ ਤਾਂ ਜਾਣਦੇ ਹੋ। ਐਂਟਰੀ ਦੇਖੋ ਕਿੰਨੀ ਸੋਹਣੀ ਆ।
ਚਲੋ ਅਸੀਂ ਪਹੁੰਚ ਗਏ ਅੰਦਰ ਡਿਨਰ ਕਰਨ। ਸਪੈਸ਼ਲ। ਬਸ ਆਪਣਾ ਹੀ ਸਮਾਨ ਤਾਂ
ਆ ਦਾਲ ਮੱਖਣੀ ਆ, ਦੇ ਦੋ ਛੇਤੀ, ਬਹੁਤ ਭੁੱਖ ਲੱਗੀ ਆ। ਜਲਦੀ ਦੇ ਦੋ ਜਲਦੀ।
ਲੈ ਦੇਖੀ, ਜਲਦੀ ਦੇ ਦੋ ਜਲਦੀ।
ਇਹ ਰਹਾ ਨਹੀਂ ਜਾਤਾ, ਤੜਪ ਹੀ ਐਸੀ ਹੈ।
ਇਹ ਵੀ ਚੁੱਪ ਕਰ ਜਾ, ਇੱਥੇ ਤੂੰ ਗਾਲਾਂ ਖਾ ਫੇਰ ਕਰੀ।
ਅੱਛਾ ਛੇਤੀ ਦੋ ਛੇਤੀ, ਪਨੀਰ ਜ਼ਿਆਦਾ ਕਰਿਓ ਨਾ, ਪਨੀਰ ਪਨੀਰ ਘੱਟ।
ਖਾਂਦਾ ਪੀਂਦਾ ਹੈ ਨਹੀਂ ਇਹ ਪਨੀਰ, ਪਨੀਰ ਜ਼ਿਆਦਾ ਕਰ।
ਨਹੀਂ ਜਾਤਾ, ਤੜਪ ਹੀ ਐਸੀ ਹੈ।
ਮੈਂ ਰਹਿ ਗਈ ਹੈ ਨਾ।
ਯੈਸ,
ਨਹੀਂ ਠੀਕ ਹੈ, ਦਾਲ ਵੀ ਤਾਂ ਹੈਗੀ ਆ।
ਦਾਲ ਵੀ ਹੈਗੀ ਆ ਉਹ।
ਸਿਮਰਜੋਤ ਲੈ ਫੜਾ, ਰੋਕ ਦਿੰਦੇ ਅਸੀਂ। ਵਧੀਆ।
ਹੋਟਲ ਦੀ ਰੋਟੀ ਆ।
ਹਾਂ, ਯੂਵੀ ਨੂੰ ਤਾਂ ਰੋਜ਼ ਬਾੜ ਕੇ ਰੱਖੋ ਇੱਧਰ।
ਪਿਆਜ਼ ਤਾਂ ਪਿਆਜ਼ ਤਾਂ ਦੇ ਪਿਆਜ਼ ਤਾਂ ਕਰ ਦੋ ਉਧਰ।
ਸਾਰੇ ਆਪਦਾ ਲੰਗਰ ਪਾਣੀ ਸਟਾਰਟ ਕਰਤਾ ਸੀ।
ਤੇ ਦਾਲ ਸਾਡੀ ਘਟ ਗਈ ਸੀ ਕਿਉਂਕਿ ਦਾਲ ਮੱਖਣੀ ਨਾ ਸਾਰਿਆਂ ਦੀ ਫੇਵਰੇਟ ਹੁੰਦੀ ਆ, ਸਾਡੀ ਵੀ, ਮੇਰੀ ਤਾਂ ਕੁਝ ਜ਼ਿਆਦਾ ਹੀ ਆ।
ਮੇਰੀ ਤਾਂ ਤੁਸੀਂ ਤੋਂ ਵੀ ਵੱਧ।
ਇਸ ਕਰਕੇ ਅਸੀਂ ਹੋਰ ਮੰਗਾਈ ਆ। ਵਧੀਆ। ਯੂਵੀ ਕਹਿੰਦਾ ਘਰਾਂ ਨਾ ਮੈਨੂੰ ਖਿਲਾਇਆ ਕਰੋ, ਉਰੇ ਲੈ ਕੇ ਆਇਆ ਕਰੋ।
ਬਹੁਤ ਵਧੀਆ।
ਚਲੋ ਹੁਣ ਅਸੀਂ ਰੋਟੀ ਖਾ ਲਈਏ, ਥੋੜੀ ਦੇਰ ਤੱਕ ਮਿਲਾਂਗੇ।
ਇੱਕ ਮਿੰਟ।
ਯੂਵੀ ਦੇ ਵਿੱਚ। ਲੋ ਜੀ, ਰੋਟੀ ਹਜੇ ਸਾਡੀ ਚੱਲ ਰਹੀ ਆ ਤੇ ਹਜੇ ਰੋਟੀ ਦਾ ਆਰਡਰ ਫਿਰ ਇੱਕ ਵਾਰ ਦਿੱਤਾ ਹੋਇਆ ਹੈ, ਕਿਉਂਕਿ ਤੁਹਾਨੂੰ ਪਤਾ ਫਿਰ ਅਸੀਂ ਹੁਣ ਇੱਥੇ ਰੱਜ ਪੁੱਜ ਕੇ ਜਾਵਾਂਗੇ, ਖਾਲੀ ਪੇਟ ਨਹੀਂ ਜਾਣਾ, ਕਿਉਂਕਿ ਕਿਸੇ ਨੂੰ ਘਰਾਂ ਨਹੀਂ ਮਿਲਣੀ। ਡਿਨਰ ਕਰਨ ਆਏ ਆ, ਫਿਰ ਰੱਜ ਕੇ ਜਾਣਾ ਨਾ।
ਅੱਠ ਮਿੱਸੀਆਂ ਰੋਟੀਆਂ, ਦੋ ਸਿੰਮੂ।
ਹੈ ਸਿੰਮੂ, ਮੈਂ ਕਿਹਾ ਫਿਰ ਜੇ ਡਿਨਰ ਕਰਨ ਆਏ ਆ ਫਿਰ ਡਿਨਰ ਕਰਕੇ ਜਾਣਾ ਹਨਾ।
ਇੱਕ ਰੋਟੀ ਵੱਧ ਖਾ
ਹੁਣ ਮੈਂ ਹਨਾ ਮੈਨਿਊ ਚੱਕਿਆ ਹੋਇਆ ਤਾਂ ਚੱਕਿਆ ਹੋਇਆ ਕਿਉਂਕਿ ਮੈਂ ਚ ਮਿੱਠਾ ਚੁਣ ਰਹੀ ਆ ਵੀ ਕਿਆ।
ਜਿਹਨੂੰ ਇੱਕ ਦੀ ਆ ਉਹ ਇੱਕ ਹੋਰ ਵੀ ਖਾ ਸਕਦਾ ਹੈ।
ਸਾਰੇ ਆਈਸਕ੍ਰੀਮ ਨੂੰ ਇਹ, ਕਿਉਂਕਿ ਹੁਣ ਗਰਮੀ ਹੈ ਨਾ ਹਨਾ, ਆਈਸਕ੍ਰੀਮ ਦਾ ਮੌਸਮ ਹੈ, ਆਈਸਕ੍ਰੀਮ ਹੀ ਖਾਵਾਂਗੇ ਹੁਣ ਬਸ।
ਇਹ ਤਾਂ ਮਿੱਸੀ ਰੋਟੀ ਤੇ ਵੀ ਜ਼ਿਆਦਾ ਟੇਸਟੀ ਆ।
ਅਸੀਂ ਪਲੇਨ ਤੰਦੂਰੀ ਰੋਟੀ ਮੰਗਾਈ ਸੀਗੀ, ਉਹਨਾਂ ਨੇ ਸਟਫ ਨਾਨ ਦਿੱਤੇ ਸਾਨੂੰ। ਕੋਈ ਗੱਲ ਨਹੀਂ, ਖਾ ਲਾਂਗੇ ਬਸ। ਚਲੋ ਜੀ, ਸਾਡੀ ਹੋ ਗਈ, ਸਾਡਾ ਹੋ ਗਿਆ, ਹੁਣ ਅਸੀਂ ਨਿਬੜ ਗਿਆ ਤੇ ਹੁਣ ਅਸੀਂ ਬਸ ਘਰ ਨੂੰ ਚੱਲਣ ਲੱਗੇ ਆ। ਬਸ ਭੂਆ।
ਇੱਕ ਕੈਰੀ ਬੈਗ ਔਰ
ਲਓ ਜੀ, ਸਾਡਾ ਫੋਟੋ ਸੈਸ਼ਨ ਹੋ ਗਿਆ ਖਤਮ ਤੇ ਹੁਣ ਅਸੀਂ ਚੱਲੇ ਵਾਪਸ। ਬਹੁਤ ਵਧੀਆ ਲੋਕੇਸ਼ਨ ਤੇ, ਬਹੁਤ ਜ਼ਿਆਦਾ। ਯੂਵੀ, ਤੈਨੂੰ ਕਿਵੇਂ ਲੱਗੀ?
ਵਧੀਆ।
ਹਾਂ, ਯੂਵੀ ਨੂੰ ਤਾਂ ਬਸ ਖਾਣੇ ਪੀਣੇ ਤੇ ਮਤਲਬ ਆ।
ਆਈਸਕ੍ਰੀਮ ਖਾਵਾਂਗੇ ਹੁਣ।
ਹੈ ਦੇਖੀ ਭੂਆ ਬਚਾ ਕੇ, ਆਈਸਕ੍ਰੀਮ ਬਾਹਰ ਖਾ ਲਾਂਗੇ, ਮੈਂ ਖਿਲਾਉਂਗੀ ਆਪੇ। ਨਹੀਂ, ਆ ਨਹੀਂ ਲੈਣੇ। ਬਹੁਤ ਵਧੀਆ ਲੱਗਿਆ ਰਾਤ ਨੂੰ ਆ ਕੇ, ਰਾਤ ਨੂੰ ਜਾਣਾ ਚਾਹੀਦਾ। ਗਏ ਤਾਂ ਪਹਿਲਾਂ ਵੀ ਇੱਕ ਦੋ ਵਾਰ ਹੈ, ਪਰ ਡਿਨਰ ਕਰਨ ਪਹਿਲੀ ਵਾਰ ਆਏ ਆ। ਬਹੁਤ ਸੋਹਣੀ ਹਵੇਲੀ ਆ, ਬਹੁਤ ਜ਼ਿਆਦਾ।
ਇਹ ਕਿਹਦੀ ਹਵੇਲੀ ਆ?
ਇਹ ਤੇਰੇ ਫੇਵਰਟ ਸਿੰਗਰ ਆ ਜਿਹੜਾ ਸਿੱਧੂ ਮੂਸੇਵਾਲਾ। ਲੋ ਜੀ, ਸਵੇਰ ਹੋ ਗਈ ਤੇ ਅਸੀਂ ਉੱਠ ਖੜੇ ਤੇ ਅਸੀਂ ਨਾ ਰਾਤ ਆ ਗਏ ਸੀਗੇ, 10 ਵਜੇ ਆ ਗਏ ਸੀ ਭੂਆ ਨਾ ਆਪਾਂ। ਹਾਂ, ਅਸੀਂ 10 ਵਜੇ ਆ ਗਏ ਸੀਗੇ। ਫਿਰ ਆਉਣ ਸਾਰ ਆਪਦੇ ਪਹਿਲਾਂ ਮੰਜੇ ਬਿਸਤਰੇ ਵਿਛਾਏ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਜਦ ਆਪਾਂ ਬਾਹਰ ਰਾਤ ਨੂੰ ਗਏ ਆ ਕੋਈ ਹੈ ਨਾ ਕਿਤੇ ਵੀ ਖਾਣਾ ਖਾਣ, ਫਿਰ ਆ ਕੇ ਤਾਂ ਪਹਿਲਾਂ ਉਹਦੇ ਬਿਸਤਰੇ ਸੈੱਟ ਕਰਨੇ ਹੁੰਦੇ ਆ, ਕਿਉਂਕਿ ਲੇਟ ਹੋ ਜਾਂਦੇ ਆ, ਫਿਰ ਆ ਕੇ ਬਿਸਤਰੇ ਸੈੱਟ ਕਰਨੇ, ਪੈਣਾ ਸੌਣਾ ਵੀ ਹੁੰਦਾ ਏ। ਫਿਰ ਬਸ ਆਉਣ ਸਾਰ ਪਹਿਲਾਂ ਮੰਜੇ ਬਿਸਤਰੇ ਵਿਛਾ ਕੇ ਫਿਰ ਅਸੀਂ ਅੱਧਾ ਘੰਟਾ ਉਵੇਂ ਹੀ ਬੈਠੇ ਰਹੇ, ਮਤਲਬ ਵੀ ਕੋਈ ਦੁੱਧ ਪੀ ਰਿਹਾ ਤੀ। ਫਿਰ ਮਤਲਬ ਅਸੀਂ ਉੱਥੇ ਆਈਸਕ੍ਰੀਮ ਵੀ ਨਹੀਂ ਖਾਈ ਹੈਗੀ, ਆਈਸਕ੍ਰੀਮ ਵੀ ਅਸੀਂ ਆਪਦੀ ਘਰੇ ਹੀ ਲੈ ਕੇ ਆਏ ਤੇ ਘਰੇ ਹੀ ਆ ਕੇ ਖਾਧੀ ਆ। ਤੇ ਬਸ ਗੱਲਾਂ ਬਾਤਾਂ ਮਾਰੀਆਂ ਅੱਧਾ ਘੰਟਾ, ਅੱਧਾ ਘੰਟਾ ਬਾਅਦ ਤਾਂ ਫਿਰ ਨਾ ਸੁੱਤੇ ਸੌਂ ਗਏ, ਬਸ ਨੀਂਦ ਆ ਗਈ। 11:30 ਤਾਂ ਹੋਏ ਗਏ ਤੇ ਸਾਨੂੰ ਸੌਣ ਨੂੰ। ਫਿਰ ਵੀ ਅਸੀਂ ਹੁਣ ਅੱਜ ਨਾ ਸਾਰੇ ਹੁਣ ਸੁੱਤੇ ਪਏ ਆ ਘੋੜੇ ਵੇਚ ਕੇ ਉੱਠ।
ਜਿਨ੍ਹਾਂ ਨੇ ਕੰਮ ਕਰਨੇ ਉੱਠ ਖੜੇ।
ਹਾਂ, ਜਿਨ੍ਹਾਂ ਨੇ ਕੰਮ ਕਰਨੇ ਆ ਭਾਈ ਉਹ ਉੱਠ ਖੜੇ। ਮੇਰਾ ਤਾਂ ਇੱਕੋ ਹੀ ਟਾਈਮ ਹੈ। ਮੈਂ ਤਾਂ ਨੀਂਦ ਨਾ ਜੇ ਮੈਂ ਕਿਤੇ ਰਿਸ਼ਤੇਦਾਰੀ 'ਚ ਕਿਤੇ ਵੀ ਵਗ ਜਾ, ਮਤਲਬ ਵੀ ਮੈਨੂੰ ਨੀਂਦ ਥੋੜ੍ਹੀ ਘੱਟ ਆਉਂਦੀ ਆ ਉੱਥੇ। ਘਰੇ ਹਰਦਾਸਪੁਰ ਮੈਨੂੰ ਨੀਂਦ ਬਹੁਤ ਆਉਂਦੀ ਆ, ਉੱਥੇ ਤਾਂ ਮੈਂ ਲੇਟ ਹੋ ਜਾਂਦੀ ਹਾਂ। ਉੱਥੇ ਤਾਂ ਮੈਂ ਲੇਟ ਹੋ ਜਾਂਦੀ ਹਾਂ, ਉੱਠਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਨਾ ਆਪਣੇ ਮੰਜੇ ਬਿਸਤਰੇ ਦੀ ਨਾ ਹਰੇਕ ਨੂੰ ਆਦਤ ਵੀ ਹੁੰਦੀ ਆ ਵੀ ਦੂਜੇ ਤੋਂ ਆ ਕੇ ਥੋੜ੍ਹਾ ਓਪਰਾ ਫੀਲ ਹੋਈ ਜਾਂਦਾ। ਮਤਲਬ ਵੀ ਆਪਾਂ ਨੂੰ ਆਪਣੇ ਬਿਸਤਰ ਉਹਦੀ ਐ ਹੁੰਦਾ ਵੀ ਆਪਣੀ ਜਗ੍ਹਾ 'ਤੇ ਪਈਏ, ਉੱਥੇ ਨੀਂਦ ਜ਼ਿਆਦਾ ਆਉਂਦੀ ਆ। ਮੈਨੂੰ ਇਸ ਕਰਕੇ ਇੱਥੇ ਨੀਂਦ ਘੱਟ ਆਉਂਦੀ ਹੈ। ਮੈਂ ਨਾ ਸਾਜਰੇ ਹੀ ਉੱਠ ਖੜ੍ਹਦੀ ਹੁੰਦੀ ਹਾਂ ਇੱਥੇ 5:30। ਭੂਆ ਮੇਰੇ ਨਾਲੋਂ ਪਹਿਲਾਂ ਉੱਠ ਖੜ੍ਹਦੀ ਹੈ, ਕਿਉਂਕਿ ਉਹ ਆਪਦਾ ਕੰਮ ਕਾਰ ਕਰਦੀ ਹੈ ਸਵੇਰੇ ਉੱਠ ਕੇ, ਜਿਹੜਾ ਮੱਝਾਂ ਦਾ ਹੁੰਦਾ, ਕਿਉਂਕਿ ਜਿਹੜਾ ਰੋਟੀ ਪਾਣੀ ਦਾ ਹੁੰਦਾ ਉਹ ਤਾਂ ਮੈਂ ਕਰ ਦਿੰਦੀ ਹੁੰਦੀ ਹਾਂ ਵੀ ਚੱਲ ਜੇ ਵੀ ਖਾਣੇ ਪੀਣੇ ਦਾ ਤਾਂ ਮੈਂ ਕਰ ਹੀ ਸਕਦੀ ਹਾਂ, ਵੀ ਧਾਰ ਚੱਲ ਮੈਨੂੰ ਧਾਰ ਆਉਂਦੀ ਨਹੀਂ ਹੈਗੀ ਚੋਣੀ ਹੈ ਨਾ ਜਿਵੇਂ, ਉਹ ਮੈਂ ਇੱਥੇ ਘਰੇ ਵੀ ਨਹੀਂ ਹੁੰਦਾ। ਅਤੇ ਹੁਣ ਮੈਂ ਭਰਿੰਡੀਆਂ ਚੀਰ ਕੇ ਹਟੀ ਹਾਂ। ਹੁਣ ਬਣਾਵਾਂਗੇ ਅਸੀਂ ਭਰਿੰਡੀਆਂ ਦੀ ਸਬਜ਼ੀ, ਕਿਉਂਕਿ ਭੂਆ ਭਰਿੰਡੀਆਂ ਚੀਰਦੀ ਨਹੀਂ ਹੈ ਨਾ। ਭੂਆ ਭਰਿੰਡੀਆਂ ਤੋਂ ਚੀਰਦੀ ਤਾਂ ਨਹੀਂ?
ਨਾ, ਮੈਂ ਨੀ ਚੀਰਦੀ ਲੜ।
ਭੂਆ ਨੂੰ ਭਰਿੰਡੀਆਂ ਦੇ ਨਾ ਅਲਰਜੀ ਆ। ਜਦ ਹਰਦਾਸਪੁਰ ਦੇ ਅਸੀਂ ਭਰਿੰਡੀਆਂ ਦਿੰਦੇ ਆ ਤਾਂ ਭੂਆ ਨੂੰ ਅਸੀਂ ਤੋੜ ਕੇ ਨਹੀਂ ਦਿੰਦੇ, ਚੀਰ ਕੇ ਵੀ ਦਿੰਦੇ ਆ ਨਾਲ।
ਨਹੀਂ ਤਾਂ ਕੰਡ ਹੋ ਜਾਂਦੀ ਹੈ।
ਹਾਂ, ਨਹੀਂ ਨਾ ਭੂਆ ਦੇ ਸਾਰੇ ਪਿੰਡੇ ਦੇ ਖਾਜ ਹੋ ਉੱਠ ਖੜਦੀ ਆ, ਦਵਾਈ ਲੈਣੀ ਪੈਂਦੀ ਆ, ਦਵਾਈ ਲੈ ਕੇ ਇੱਥੇ ਸੈੱਟ ਹੁੰਦੀ ਆ। ਤੇ ਨਾਲੇ ਭਰਿੰਡੀਆਂ ਤੇ ਵੀ ਅਲਰਜੀ ਆ ਭੂਆ ਨੂੰ, ਅਰਬੀਆਂ ਤੇ ਵੀ ਆ ਮੈਨੂੰ ਲੱਗਦਾ।
ਅਰਬੀਆਂ ਦੇ ਘੱਟ ਹੈ।
ਅਰਬੀਆਂ ਦੇ ਘੱਟ ਹੈ? ਅਰਬੀਆਂ, ਮੈਨੂੰ ਅਰਬੀਆਂ ਦੇ ਜ਼ਿਆਦਾ।
ਭਰਿੰਡੀਆਂ ਤੇ ਜ਼ਿਆਦੇ ਆ।
ਅੱਛਾ, ਮੈਨੂੰ ਅਰਬੀਆਂ ਦੇ ਜ਼ਿਆਦਾ ਆ।
ਭਰਿੰਡੀਆਂ ਦਾ ਹੱਥ ਲਾ ਲਾ, ਉਹ ਤਾਂ ਫਿਰ ਐ ਸਮਝ ਸਾਰਾ ਮੂੰਹ ਤੇ ਝੋਲਰ, ਸਾਰੇ ਲਾਲ ਪਿੰਡਾ, ਫਿਰ ਟੀਕੇ ਨਹੀਂ ਪਤਾ ਕਹਿ ਕੇ ਲਾ ਦੇ ਡਾਕਟਰ, ਤਾਂ ਜੜ ਚੱਕੀ ਜਾਂਦੀ ਹੈ।
ਹੂੰ। ਅੱਛਾ। ਹੂੰ। ਹੁਣ ਭੂਆ ਕਹਿੰਦੀ ਵੀ ਟੀਕੇ ਲੱਗਦੇ ਨੇ, ਫਿਰ ਦਵਾਈ ਲੈਂਦੀ ਹੈ। ਤਾਂ ਪਹਿਲਾਂ ਵੀ ਕਈ ਵਾਰ ਦੇਖਿਆ ਵੀ ਭੂਆ ਦੇ ਬਹੁਤ ਖਾਜ ਉੱਠ ਖੜਦੀ ਹੈ, ਸੈੱਟ ਨਹੀਂ ਹੁੰਦੀ ਹੈ ਤੇ 10-12 ਦਿਨ ਜੇ ਭਰਿੰਡੀਆਂ ਚੀਰ ਲਵੇ। ਮੈਨੂੰ ਉਹ ਤੇ ਹੈ, ਮੈਨੂੰ ਟੀਕੇ ਦਵਾਈ ਤਾਂ ਨਹੀਂ ਲਾਉਣੇ ਪੈਂਦੇ ਮੈਨੂੰ, ਪਰ ਉਹ ਤੇ ਹੈਗੀ ਅਰਬੀ ਤੇ ਹੈ। ਅਰਬੀ ਪਰ ਮੈਂ ਇਹ ਲਿਫਾਫਾ ਚੜਾ ਕੇ ਚੀਰ ਲੈਂਦੀ ਹਾਂ।
ਕਿਸੇ ਨੇ ਕਿਹਾ ਤੇ ਕਹਿੰਦੀ ਤੂੰ ਤੇਲ ਲਾ ਕੇ ਹੀ ਹੱਥਾਂ ਨੂੰ ਜੇ ਤੂੰ ਭਰਿੰਡੇ ਚੀਰ ਲਿਆ ਕਰ।
ਹਾਂ ਹਾਂ।
ਚਲੋ ਮੈਂ ਕਹੇ ਤੇ ਚੀਰ ਲਈਆਂ, ਤੇਲ ਖਾਸਾ ਲਾ ਲਿਆ, ਸਰੋਂ ਦਾ ਤੇਲ ਚੀਰ ਲਈਆਂ, ਉਹ ਤਾਂ ਕੋਈ ਫਰਕ ਹੀ ਨਹੀਂ ਪਿਆ।
ਹੂੰ। ਹਾਂ।
ਫੇਰ ਉੱਕਣ
ਉਹੀ ਉਹ ਫਿਰ ਅਲਰਜੀ ਹੋਆ ਭੂਆ ਤੈਨੂੰ ਭਰਿੰਡੀਆਂ ਤੇ।
ਅੱਖਾਂ ਸਾਰੇ ਬੁੱਲ ਸਾਰੇ ਕੰਨਾਂ ਤੇ ਆਏ, ਮੇਰੇ ਤਾਂ ਐਂ ਹੋ ਗਿਆ ਘਰੂਟ ਵਾਂਗੂ।
ਹਾਂ। ਹਾਂ।
ਫਿਰ ਡਾਕਟਰ ਕਹਿੰਦੇ ਦੋ ਵਾਰੀ ਚੀਰੀਆਂ ਨੇ, ਫਿਰ ਭਈ ਟੀਕੇ ਲਵਾਉਣੇ ਕਿਹੜਾ ਆਸਾਨ ਨੇ ਭਾਈ।
ਹਾਂ। ਨਾ।
ਹਟ ਗਏ।
ਹਾਂ, ਫਿਰ ਤਾਂ ਹੀ ਹਮੇਸ਼ਾ ਬੀਬੀ ਦੱਸਦੀ ਹੁੰਦੀ ਆ ਵੀ ਭੂਆ ਨੂੰ ਤਾਂ ਅਲਰਜੀ ਆ, ਤਾਂ ਕਰਕੇ ਅਸੀਂ ਵੀ ਭੂਆ ਨੂੰ ਤਾਂ ਉੱਥੇ ਹੀ ਕੱਟ ਕੇ ਭਰਿੰਡੀਆਂ ਦਿੰਦੇ ਆ ਵੀ ਤਾਂ ਕਿ ਆਪਦੀ ਜਾ ਕੇ ਸਿਰਫ ਤੜਕਾ ਹੀ ਲਾ ਲਵੇ। ਹੁਣ ਮੈਂ ਚੀਰਤੀਆਂ ਜਿਹੜੀਆਂ ਅੱਧੀਆਂ ਤਾਂ ਬਿਨਾਂ ਚੀਰੇ ਤੇ ਲਿਆਂਦੀ ਤੀਆਂ, ਫਿਰ ਐ ਸੋਚਿਆ ਵੀ ਚੱਲ ਮੈਂ ਚੱਲੀ ਤਾਂ ਹੈਗੀ ਆ, ਮੈਂ ਚੀਰ ਦੂੰਗੀ। ਪਰ ਭਰਿੰਡੀਆਂ ਦੀ ਸਬਜ਼ੀ ਬਣਾਵਾਂਗੇ। ਬਣਾਉਣੀ ਅਸੀਂ ਰਾਤ ਸੀਗੀ, ਫਿਰ ਰਾਤ ਸਾਡੀ ਅਚਾਨਕ ਹੀ ਸਲਾਹ ਬਣ ਗਈ ਵੀ ਅਸੀਂ ਭੂਆ ਫੁੱਫੜ ਨੂੰ ਕਿਤੇ ਬਾਹਰ ਲੈ ਕੇ ਜਾਈਏ, ਤਾਂ ਕਿ ਜਿਹੜੇ ਹੈ ਨਾ ਕਮੈਂਟ ਵੀ ਕਰਦੇ ਆ ਗਲਤ ਗਲਤ ਹੈ ਨਾ, ਨਾਲੇ ਉਹਨਾਂ ਨੂੰ ਸੁਣਾਉਣੇ ਵਾਸਤੇ।
ਜਿਹੜੇ ਮੱਚਦੇ ਆ ਉਹਨਾਂ ਨੂੰ ਮਚਾਉਣੇ ਵਾਸਤੇ, ਕਿਉਂਕਿ ਪਿਆਰ ਕਰਨ ਵਾਲੇ ਤਾਂ ਕਰੀ ਜਾਣਗੇ, ਬਹੁਤ ਚੰਗੇ ਕਮੈਂਟ ਕਰਨਗੇ, ਬਹੁਤ ਵਧੀਆ ਵਧੀਆ ਕਰਨਗੇ, ਹੈ ਨਾ। ਪਰ ਜਿਹੜੇ ਸੜਦੇ ਨੇ ਉਹ ਸੜੀ ਹੋ ਜਾਣਗੇ। ਉਹ ਨਾ ਉਹ ਚਾਹੇ ਵਧੀਆ ਵੀਡੀਓ ਪਾ ਲਓ, ਚਾਹੇ ਜਿਵੇਂ ਮਰਜ਼ੀ ਦੀ ਪਾ ਲਓ, ਹੈ ਨਾ, ਵੀ ਕਿਸੇ ਦਾ ਕਰ ਲਓ, ਚਾਹੇ ਕੰਮ ਕਰ ਲਓ, ਚਾਹੇ ਨਾ ਕਰ ਲਓ, ਉਹਨਾਂ ਨੇ ਸੜਨਾ ਹੀ ਸੜਨਾ ਹੈ। ਅਤੇ ਜਿਹੜੇ ਉਹ ਕਮੈਂਟ ਵੀ ਆਏ ਸੀਗੇ, ਉਹ ਭੈਣ ਨੇ ਫਿਰ ਕਮੈਂਟ ਵੀ ਡਿਲੀਟ ਕਰਤੇ, ਸਾਰੇ ਕਮੈਂਟ ਡਿਲੀਟ ਕਰਤੇ ਨੇ ਆਪਣੇ ਆਪ ਹੀ। ਮੈਂ ਸਮੀ ਕਮੈਂਟ ਡਿਲੀਟ ਮੈਂ ਵੀ ਕਰ ਸਕਦੀ ਤੀ, ਪਰ ਮੈਂ ਹਾਂ, ਉਹਨਾਂ ਨੇ ਕਰਤੇ।
ਕਰਤੇ ਨਾ ਕਰਤੇ ਨੇ।
ਮੈਂ ਡਿਲੀਟ ਤਾਂ ਮੈਂ ਵੀ ਕਰ ਸਕਦੀ ਤੀ, ਮੈਂ ਤਾਂ ਨਹੀਂ ਕੀਤੇ। ਮੈਂ ਕਿਹਾ ਜਦ ਵੀ ਇਹ ਵੀਡੀਓ ਪਹਿਲੀ ਪਊਗੀ ਨਾ, ਵੀ ਉਹ ਸਾਰੇ ਤਾਂ ਕਿ ਜਿਹੜੇ ਕਮੈਂਟ ਉਹਦੇ ਪੜ੍ਹ ਕੇ ਦੇਖ ਲੈਣ ਵੀ ਉਹਦੇ 6-7 ਕਮੈਂਟ ਕਿਵੇਂ ਕੀਤੇ ਹੋਏ ਆ। ਪਰ ਮੈਂ ਜਦ ਸਵੇਰੇ ਫਿਰ ਦੇਖੇ, ਉਹਨੇ ਕਮੈਂਟ ਡਿਲੀਟ ਕਰਤੇ ਸੀਗੇ। ਚੱਲ ਕੋਈ ਗੱਲ ਨਹੀਂ, ਪਰ ਉਹਨੂੰ ਬੋਲਣਾ ਜ਼ਰੂਰੀ ਤਾਂ ਕਿ ਅਗਲੀ ਵਾਰ ਉਹ ਕਮੈਂਟ ਕਰਨ ਤੋਂ ਪਹਿਲਾਂ ਸੋਚੇ, ਕਿਉਂਕਿ ਕਿਸੇ ਦੀ ਲਾਈਫ 'ਚ ਆਪਾਂ ਨੂੰ ਗਲਤ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਪਾਂ ਬੇਮਤਲਬੀ ਰਿਸ਼ਤੇ ਕੋ ਇੱਕ ਤਾਂ ਨਿਆਣਿਆਂ ਨੂੰ ਛੁੱਟੀਆਂ ਏ, ਆਪਾਂ ਜਿੱਥੇ ਮਰਜ਼ੀ ਜਾਈਏ ਆਪਣੀ ਮਰਜ਼ੀ ਆ। ਅਤੇ ਦੂਜਾ ਅਸੀਂ ਜ਼ਿਆਦਾ ਕਿਤੇ ਘੁੰਮਦੇ ਫਿਰਦੇ ਹੈ ਨਹੀਂ। ਤੁਸੀਂ ਵਲੋਗ ਸਾਡੇ ਦੇਖ ਰਹੇ ਹੋ ਕਿ ਸਾਲ ਹੋ ਗਿਆ, ਠੀਕ ਹੈ ਨਾ। ਅਤੇ ਜਿਹੜੇ ਜੁੜ ਰਹੇ ਆ ਨਵੇਂ, ਉਹ ਅੱਗੇ ਅੱਗੇ ਸਾਨੂੰ ਦੇਖਣਗੇ ਵੀ ਅਸੀਂ ਬੇਫਾਲਤੂ ਕਿਤੇ ਨਹੀਂ ਜਾਂਦੇ। ਅਸੀਂ ਕਿਤੇ ਨਹੀਂ ਜਾਂਦੇ ਹੈਗੇ, ਸਿਰਫ ਅਸੀਂ ਭੂਆ ਕੋਲ, ਜ਼ਿਆਦਾਤਰ ਅਸੀਂ ਭੂਆ ਕੋਲ ਹੀ ਆਉਂਦੇ ਹਾਂ। ਅਤੇ ਇਸ ਵਾਰ ਚੱਲ ਅਤੇ ਇੱਕ ਅੱਧੀ ਰਾਤ ਲਾਉਣ ਨਾਲ ਕੋਈ ਬੰਦਾ ਇਹ ਨਹੀਂ ਹੋ ਜਾਂਦਾ ਵੀ ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ, ਹੈ ਨਾ। ਆਪਾਂ ਆਪਣੇ ਪੇਕੇ ਘਰ ਕੋਈ ਵੀ ਜਾਂਦਾ, ਕੋਈ ਵੀ ਹੈ ਨਾ, ਦੇਖੋ ਪੇਕੇ ਘਰ ਜਾਂਦੀ ਹੈ ਭੈਣ ਤਾਂ 15-15, 20-20 ਦਿਨ ਨਹੀਂ ਮੁੜ ਕੇ ਆਉਂਦੀ, ਹੈ ਨਾ। ਅਸੀਂ ਇੱਕ ਦੋ ਕਿਤੇ ਹੋਰ ਰਿਸ਼ਤੇਦਾਰੀਆਂ 'ਚ ਲਾ ਆਏ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਘੁੰਮਦੇ ਫਿਰ ਰਹੇ ਹਾਂ। ਨਾਲੇ ਅਸੀਂ ਜਿੱਥੇ ਮਰਜ਼ੀ ਜਾਈਏ, ਹੈ ਨਾ, ਸਾਡੀ ਜ਼ਿੰਦਗੀ ਵੀ ਤੁਹਾਨੂੰ ਕਿਆ ਲੈਣਾ ਹੈ, ਛੁੱਟੀਆਂ ਏ, ਸਾਰੇ ਘੁੰਮਦੇ ਫਿਰ ਰਹੇ ਆ, ਜਿੱਥੇ ਮਰਜ਼ੀ ਵਗ ਜਾਓ, ਸਾਰੇ ਘੁੰਮ ਰਹੇ ਨੇ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਵੀ ਆਪਾਂ ਨੂੰ ਕਿਸੇ ਨੂੰ ਗਲਤ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਜੇ ਨਾ ਕਿਤੇ ਜਾਈਏ, ਫਿਰ ਜਿਹੜੇ ਕਮੈਂਟ ਕਰਦੇ ਨੇ ਵੀ ਤੁਸੀਂ ਕਿਤੇ ਨਹੀਂ ਜਾਂਦੇ, ਤੁਸੀਂ ਕਿਤੇ ਬਾਹਰ ਘੁੰਮ ਕੇ ਆਓ, ਕਿੱਥੇ ਜਾਓ, ਹੈ ਨਾ, ਫਿਰ ਉਹ ਚਲੋ ਪਸੰਦ ਕਰਦੇ ਨੇ, ਉਹ ਸਾਡੀ ਫਿਕਰ ਕਰਦੇ ਨੇ ਤਾਂ ਕਹਿੰਦੇ ਨੇ। ਪਰ ਇੱਦਾਂ ਵੀ ਕਿਤੇ ਇੱਧਰ ਕਰ ਲਿਆ, ਇੱਧਰ ਮੂੰਹ ਚੱਕ ਲਿਆ, ਇੱਧਰ ਕਰ ਲਿਆ, ਇਹ ਤਾਂ ਗਲਤ ਹੈ ਨਾ। ਔਰ ਉੱਪਰ ਤੇ ਕਮੈਂਟ ਵੀ ਇਸ ਤਰ੍ਹਾਂ ਨਹੀਂ ਹੈਗੇ ਵੀ ਚੱਲ ਕਿਸੇ ਨੂੰ ਬੁਰਾ ਵੀ ਨਾ ਲੱਗੇ, ਆਪਾਂ ਗੱਲ ਵੀ ਕਹਿ ਦਈਏ ਬੁਰਾ ਵੀ ਨਾ ਲੱਗੇ, ਹੈ ਨਾ। ਕਮੈਂਟ ਵੀ ਇੱਦਾਂ ਹੈ ਵੀ ਸਿੱਧੇ ਮੱਥੇ 'ਤੇ ਜਾ ਕੇ ਇੱਟ ਮਾਰੀ ਜਿਵੇਂ, ਬਸ ਵੀ ਇਹ ਅਗਲੇ ਦਾ ਸਿਰ ਪਾੜਨੇ ਵਾਲਾ ਹੀ ਕੰਮ ਆ, ਸਿੱਧੇ ਇਹੋ ਜਿਹੇ ਕਮੈਂਟ ਕਰਦੇ ਨੇ। ਚਲੋ ਬਸ ਹੁਣ ਦੀਆਂ ਗੱਲਾਂ ਬਾਤਾਂ ਬਹੁਤ ਹੋ ਗਈਆਂ ਇੰਨੀਆਂ। ਆਪਾਂ ਗਲਤ ਹੈ ਨਾ, ਨੈਗੇਟਿਵ ਜਿਹੀਆਂ ਗੱਲਾਂ ਤਾਂ ਆਪਾਂ ਕਰਦੇ ਹੀ ਨਹੀਂ ਹੁੰਦੇ ਹਮੇਸ਼ਾ ਵਲੋਗ 'ਚ। ਜਦ ਇਹੀ ਜਿਹੀ ਕੋਈ ਆ ਜਾਂਦੀ ਹੈ ਪੁੱਠੀ ਜਿਹੀ, ਹੈ ਨਾ, ਫਿਰ ਉਹਨੂੰ ਥੋੜ੍ਹਾ ਜਿਹਾ ਸਿੱਧਾ ਕਰਨਾ ਪੈਂਦਾ। ਚਲੋ ਹੁਣ ਬਸ ਉੱਠਣ ਨੂੰ ਤਾਂ ਹੁਣ ਸਾਰੇ ਟਾਈਮ ਲਾ ਦੇਣਗੇ, ਕਿਉਂਕਿ ਰਾਤ 11:30 ਹੋ ਗਏ ਸਾਰਿਆਂ ਨੂੰ ਸੌਂਦਿਆਂ ਨੂੰ। ਆਪਾਂ ਸਬਜ਼ੀ ਭਾਜੀ ਦਾ ਕੰਮ ਨਿਬੇੜ ਦਈਏ ਆਪਾਂ।
ਜਦ ਵੀ ਸਵੇਰੇ ਉੱਠਦੇ ਆ, ਉੱਠ ਕੇ ਪਹਿਲਾਂ ਆਟਾ ਗੁੰਨਣ ਦੀ ਟੈਨਸ਼ਨ ਹੋ ਜਾਂਦੀ ਆ, ਕਿਉਂਕਿ ਮੈਂ ਜਿਵੇਂ ਦੱਸ ਰਹੀ ਸੀ ਵੀ ਮੈਂ ਥੋੜਾ ਜਿਹਾ ਲੇਟ, ਉੱਥੇ ਉੱਠਣ ਨੂੰ ਹੀ ਨਹੀਂ ਜੀ ਕਰਦਾ।
ਹਾਂ। ਹਾਂ ਹਾਂ ਹਾਂ।
ਬਸ ਉੱਠ ਕੇ ਸਭ ਤੋਂ ਪਹਿਲਾਂ ਮੈਂ ਉੱਥੇ ਆਟਾ ਗੁੰਨਦੀ ਆ ਵੀ ਤਾਂ ਕਿ ਚੁੱਲ੍ਹੇ ਤੇ ਰੋਟੀ ਲੱਗ ਜਾਈਏ, ਨਹੀਂ ਤਾਂ ਫਿਰ ਅਸੀਂ ਲੇਟ ਹੋ ਜਾਂਦੇ ਆ।
ਥੋੜੀ ਤੇ ਧੁੱਪ ਆਉਂਦੀ ਆ ਨਾ।
ਹਾਂ, ਸਾਜਰੇ ਧੁੱਪ ਆ ਜਾਂਦੀ ਹੈ ਇੱਥੇ ਸਾਨੂੰ। ਇੱਥੇ ਆ ਕੇ ਨਾ ਮੈਨੂੰ ਭੂਆ ਦੇ ਘਰੇ ਆ ਕੇ ਕੰਮ ਕਰਨ ਦਾ ਬਹੁਤ ਮਜ਼ਾ ਆਉਂਦਾ, ਕਿਉਂਕਿ ਚੁੱਲ੍ਹਾ ਨਾ ਰਸੋਈ ਦੇ ਨੇੜੇ ਆ। ਜਿਵੇਂ ਪਿਛਲੀ ਵਾਰ ਆਈ ਤੀ ਵੀਡੀਓ 'ਚ ਮੈਂ ਜਦ ਵੀ ਦੱਸਿਆ ਤਾਂ ਚੁੱਲ੍ਹਾ ਜਮਾਂ ਹੀ ਨੇੜੇ ਆ। ਮੈਨੂੰ ਇਹੋ ਜਿਹੇ ਚੁੱਲ੍ਹੇ ਪਰ ਕੰਮ ਕਰਨ ਦਾ ਮਜ਼ਾ ਆਉਂਦਾ। ਸਾਡੇ ਨਾ ਪਿੱਛੇ ਆ, ਪਿੱਛੇ ਬਸ ਇੰਨੇ ਨੂੰ ਮੈਂ ਕਰੀ ਧੁੱਪ ਦੇ ਡਰ ਕਾਰਨ ਛੇਤੀ ਛੇਤੀ ਰੋਟੀ ਲਾਉਣ ਦਾ ਲਾਹਾ ਹੁੰਦਾ ਏ।
ਛੇਤੀ ਕਰ।
ਹਾਂ, ਰਾਤ ਸਾਡਾ ਏਸੀ ਥੋੜਾ ਖਰਾਬ ਹੋ ਗਿਆ ਸੀਗਾ ਕੱਲ, ਤੁਹਾਨੂੰ ਦੱਸਿਆ ਸੀਗਾ ਜਿਵੇਂ ਮੈਂ ਰਾਤ, ਤਾਂ ਉਹਦੇ ਕਰਕੇ ਭਾਈ ਫਿਰ ਸਮਾਰ ਗਿਆ। ਪਰ ਰਾਤ ਇੰਨੀ ਠੰਡ ਚੜੀ, ਐ ਲੱਗ ਰਿਹਾ ਤਾਂ ਜਿਵੇਂ ਸ਼ਿਮਲੇ ਜਾਣ ਦੀ ਲੋੜ ਨਹੀਂ ਹੈਗੀ, ਬਰਫ਼ 'ਚ ਬਰਫ਼ ਘਰਾਂ ਹੀ ਜੰਮ ਗਈ। ਬਹੁਤ ਠੰਡ ਚੜੀ, ਦੋ ਤਿੰਨ ਕੰਬਲ ਲਏ ਮੈਂ ਤਾਂ। ਜਿਹੜੇ ਕੰਬਲ ਦੇ ਹੈ ਭੂਆ, ਮੇਰਾ, ਯੂਵੀ ਦਾ ਜੋੜੇ, ਫਿਰ ਖੇਸੀ ਲਈ, ਉਹ ਤਿੰਨ ਚੀਜ਼ਾਂ ਜੋੜ ਕੇ ਅੱਧੀਆਂ ਯੂਵੀ ਦੇ ਦਾਲੇ ਲਈ, ਅੱਧੀਆਂ ਆਪਣੇ।
ਹਾਂ।
ਇੰਨੀ ਠੰਡ ਚੜੀ ਰਾਤ।
ਨਾ ਰਾਤ ਉਹ ਕੰਬਲ ਤਾਂ ਵਧੀਆ ਸੀ ਭਾਰੀ, ਉਹ ਚ ਵੀ ਠੰਡ ਲੱਗੀ।
ਹੈ। ਬਹੁਤ ਠੰਡ ਬਹੁਤ ਲੱਗੀ, ਮੈਂ ਤਾਂ ਕਾਂਬਾ ਚੜ ਗਿਆ ਤਾਂ।
ਨਾ ਉਹ ਤਾਂ ਮੈਂ ਖਾਸਾ ਭਾਰੀ ਦਿੱਤਾ ਤਾਂ।
ਨਾ ਫਿਰ ਤਾਂ ਮੈਂ ਅੱਧੀ ਰਾਤ ਨੂੰ ਉੱਠ ਕੇ ਦੋਹੇ ਜੋੜੇ।
ਜੋ ਵੀ ਦਾ ਤਾਂ ਅੱਡ ਤਾ।
ਹਾਂ, ਯੂਵੀ ਦਾ ਵੀ ਜੋੜਿਆ। ਫਿਰ ਮੈਂ ਕਿਹਾ ਜੇ ਮੈਨੂੰ ਲੱਗ ਰਹੀ ਹੈ ਤਾਂ ਉਹਨੂੰ ਵੀ ਲੱਗਦੀ ਹੋਊਗੀ, ਕਿਉਂਕਿ ਉਹਦੀਆਂ ਤਾਂ ਅੱਧੀਆਂ ਬਾਹਾਂ ਦਾ ਕਮੀਜ਼ ਪਾਈ ਵੀ ਤੀ ਰਾਤ ਨੂੰ, ਤਾਂ ਕਰਕੇ ਫਿਰ ਉਹਦਾ ਔਰ ਮੇਰਾ ਜੋੜ ਕੇ ਰਾਤ ਨੂੰ ਪਏ ਅਸੀਂ।
ਫਿਰ ਰਾਤ ਠੰਡ ਲੱਗੀ।
ਹੋਰ ਬਹੁਤ ਠੰਡ ਲੱਗੀ, ਏਸੀ ਨੇ ਠੰਡ ਚੜਾਤੀ ਪੂਰੀ ਤਰ੍ਹਾਂ। ਹੁਣ ਨਾ ਮੈਨੂੰ ਆਪਣੀ ਵੀਡੀਓ ਸਵੇਰੇ ਸਵੇਰੇ 5:30 ਤੋਂ ਲੈ ਕੇ ਜਦ ਮੈਂ ਉੱਠ ਜਾਂਦੀ ਹਾਂ 7 ਵਜੇ ਤੱਕ ਜਿਹੜੀ ਜਿੰਨੀ ਕੁ ਵੀ ਵੀਡੀਓ ਬਣਦੀ ਆ, ਉਹ ਮੈਨੂੰ ਆਪ ਬਣਾਉਣੀ ਪੈਂਦੀ ਆ, ਕਿਉਂਕਿ ਸਾਰੇ ਸੁੱਤੇ ਪਏ ਹੁੰਦੇ ਨੇ, ਯੂਵੀ ਵੀ ਪਿਆ ਹੁੰਦਾ। ਨਹੀਂ ਬਾਅਦ 'ਚ ਫਿਰ ਯੂਵੀ ਨੂੰ ਲਾਉਂਦੀ ਹਾਂ ਜਾਂ ਫਿਰ ਭੂਆ ਦੇ ਦੋਨੇ ਮੁੰਡਿਆਂ 'ਚੋਂ ਇੱਕ ਨੂੰ ਲਾਉਂਦੀ ਹਾਂ ਵੀਡੀਓ ਬਣਾਉਣ। ਹੁਣ ਜਦ ਤੱਕ ਉਹ ਸੁੱਤੇ ਪਏ ਰਹਿੰਦੇ ਨੇ, ਮੈਨੂੰ ਇਕੱਲੀ ਨੂੰ ਹੀ ਬਣਾਉਣਾ ਪੈਂਦਾ। ਫਿਰ ਵਿੱਚੇ ਮੈਂ ਕੰਮ ਕਰੀ ਜਾਂਦੀ ਹਾਂ, ਨਾਲੇ ਮੈਂ ਵੀਡੀਓ ਬਣਾਈ ਜਾਂਦੀ ਹਾਂ। ਭੂਆ ਨੇ ਨਾ ਚੌਕ ਮਾਰਿਆ ਹੋਇਆ ਕਦ ਭੂਆ
ਕੀੜੀਆਂ ਬਹੁਤ ਤੀਆਂ।
ਹੈਂ।
ਕੱਲ ਮਿੱਠਾ ਪਾਣੀ ਬਣਾ ਲਿਆ, ਕੀੜੀਆਂ ਹੀ ਕੀੜੀਆਂ ਇੰਨੀਆਂ। ਕੱਲ ਫਿਰ ਮੈਂ ਪੋਚਾ ਲੈ ਕੇ ਆਇਆ, ਹੁਣ ਕੋਈ ਨਹੀਂ ਹੈਗੀ।
ਹਾਂ, ਉਰੇ ਜੇ ਮਾੜੀ ਜਿਹੀ ਵੀ ਕੋਈ ਚੀਜ਼ ਡੁੱਲ ਜਾਂਦੀ ਹੈ ਨਾ, ਕੀੜੀਆਂ ਕੀੜੀਆਂ ਇਕੱਠੀਆਂ ਹੋ ਜਾਂਦੀਆਂ। ਉੱਥੇ ਹਰਦਾਸਪੁਰ ਵੀ ਉੱਥੇ ਭੂਰੀਆਂ, ਇੱਥੇ ਕਾਲੀਆਂ ਏ, ਪਰ ਉੱਥੇ ਭੂਰੀਆਂ ਕੀੜੀਆਂ ਹੋ ਜਾਂਦੀਆਂ ਨੇ।
ਭੂਰੀਆਂ ਵੀ ਹੈਗੀਆਂ ਨੇ ਗਗਨ ਵੀ ਤਾਂ
ਹਾਂ, ਫਿਰ ਆ ਚੌਕ ਤੇ ਹਟ ਜਾਂਦੀਆਂ ਨੇ।
ਕੋਈ ਵੀ ਨਹੀਂ ਆਉਂਦੀ।
ਆਂਦੀ ਨਹੀਂ।
ਅੱਜ ਕੱਲ ਦੀ ਕੋਈ ਨਹੀਂ ਆਈ।
ਫਿਰ ਅਸੀਂ ਵੀ ਉੱਥੇ ਚੌਕ ਮਾਰ ਲਿਆ ਕਰਾਂਗੇ। ਆ ਦੇਖੋ, ਭੂਆ ਨੇ ਚਿੱਟਾ ਚਿੱਟਾ ਜਿਹਾ ਚੌਕ ਮਾਰਿਆ ਹੋਇਆ ਏ, ਕੀੜੀ ਪਰ ਦਿਖਦੀ ਨਹੀਂ ਹੁਣ ਕੋਈ ਵੀ।
ਕੱਲ ਮਿੱਠਾ ਪਾਣੀ ਵਾ, ਮਿੱਠੇ ਪਾਣੀ ਪਰ ਤਾਂ ਉਹ ਫਿਰ ਸਗਾਚ ਡੁੱਲ ਗਿਆ ਥੋੜਾ ਜਿਹਾ।
ਹਾਂ ਹਾਂ, ਕੱਲ ਉਹ ਏਸੀ ਵਾਲੇ ਭਾਈ ਆਏ ਤੇ ਜਿਹੜੇ ਉਹਨਾਂ ਨੂੰ ਮਿੱਠਾ ਪਾਣੀ ਕਰਕੇ ਦਿਆ ਤਾ, ਫਿਰ ਤਾਂ ਕਰਕੇ ਫਿਰ ਆ ਕੀੜੀਆਂ ਕੀੜੀਆਂ।
ਰਾਤ ਮਾਰ ਕੇ ਗਈਆਂ ਉਹ, ਮੈਂ ਕਿਹਾ
ਚੌਲ ਬਣਾਏ ਤੇ ਮਾੜੇ ਜਿਹੇ ਚੌਲ ਖਿੰਡ ਗਏ ਜਦੇ ਕੀੜੀਆਂ।
ਅਤੇ ਐ ਮਾਰਤੀ ਤੇ ਹੁਣ ਦੇ ਕੋਈ ਨਹੀਂ ਕੀੜੀ ਹੈਗੀ ਰਾਤ।
ਨਾਲ ਲੱਗਿਆ ਸੀ ਰੋਟੀ ਤੇ ਇੱਧਰ ਆ ਮਿੱਸੀਆਂ ਜਿਹੜੀਆਂ ਰਾਤ ਦੀਆਂ ਰੋਟੀਆਂ ਲੈ ਕੇ ਆਏ ਸੀ ਅਸੀਂ ਪੈਕ ਕਰਵਾ ਕੇ, ਆ ਮਿੱਸੀਆਂ ਰੋਟੀਆਂ, ਇਹ ਜਿਹੜੇ ਸਟੱਫਡ ਨਾਨ ਸੀਗੇ ਆਲੂਆਂ ਨਾਲ, ਇਹ ਹੁਣ ਇਹ ਖਾਵਾਂਗੇ ਹੁਣ। ਤੇ ਲੱਸੀ ਵੀ ਮੈਂ ਇੱਧਰ ਕਰ ਲਈ ਹੁਣ ਨਾਲ ਦੀ, ਕਿਉਂਕਿ ਰੋਟੀ ਘੱਟ ਪੱਕਣੀ, ਆਟਾ ਥੋੜਾ ਹੀ ਗੁੰਨਿਆ ਏ। ਯੂਵੀ ਇੱਧਰ ਆ ਕੇ ਖੜਾ ਹੋ ਗਿਆ, ਇਹਨੂੰ ਦੁੱਧ ਦਿਆ ਨਹੀਂ, ਇਹ ਰੋਟੀ ਖਾਊਗਾ ਸਿੱਧੀ, ਲੇਟ ਉੱਠਿਆ ਇਹ।
ਆ ਦਹੀਂ ਜਿਹਾ ਲਗਾ ਲਈ, ਦਹੀਂ ਜਾ।
ਕਰਦੇ ਕੁਛ ਪੇਟ ਖਰਾਬ ਹੋ ਰਹੇ ਨੇ।
ਹਾਂ। ਅੱਛਾ ਹਾਂ, ਸੱਚ ਬਈ ਪੇਟ ਰੋਟੀ ਖਾ ਕੇ ਆਏ ਆ, ਭੂਆ ਨੇ ਥੋੜੀ ਜ਼ਿਆਦਾ ਖਾ ਲਈ ਤੀ ਤਾਂ ਕਰਕੇ ਉਹ ਹੋਇਆ ਹਨਾ। ਨਹੀਂ ਨਹੀਂ, ਐ ਤਾਂ ਰੋਟੀ ਉਹ ਖਾਇਆ ਕਿਉਂਕਿ ਕੋਈ ਜੰਕ ਫੂਡ ਨਹੀਂ ਖਾਇਆ ਹੈਗਾ ਅਸੀਂ।
ਨਹੀਂ, ਜ਼ਿਆਦਾ ਨਹੀਂ ਖਾਧੀ ਅਸੀਂ। ਨਹੀਂ ਨਹੀਂ, ਅਸੀਂ।
ਪਹਿਲਾਂ ਅਸੀਂ ਰੋਟੀਆਂ ਘੱਟ ਮੰਗਾ ਲੀਆਂ, ਉਹ ਫਿਰ ਅਸੀਂ ਜ਼ਿਆਦਾ ਮੰਗਾ ਲਈਆਂ ਬਾਅਦ ਚ ਵੀ ਅਸੀਂ ਫਿਰ ਵੀ ਬੈਠੇ ਰਹੇ, ਬੈਠੇ ਰਹਿੰਦੇ ਆ ਵੀ ਇੰਨੇ ਨੂੰ ਦਾਲ ਸਬਜ਼ੀ ਠੰਡੀ ਹੋ ਜਾਂਦੀ ਆ, ਰੋਟੀ ਲੈਣ ਲੇਟ ਕਰਦੇ। ਫਿਰ ਬਾਅਦ ਚ ਅਸੀਂ ਇਕੱਠੀਆਂ ਮੰਗਾ ਲਈਆਂ, ਫਿਰ ਉਹ ਇਕੱਠੀਆਂ ਸਾਤੋਂ ਖਾਈਆਂ ਨਹੀਂ ਗਈਆਂ। ਫਿਰ ਚੱਲ ਥੋੜੀ ਇੱਕ ਅੱਧੀ ਜਿਵੇਂ ਜ਼ਿਆਦਾ ਭੂਆ ਖਾ ਲੇ, ਭੂਆ ਤੋਂ ਨਾ ਵੀ ਮਤਲਬ ਵੀ ਜ਼ਿਆਦਾ ਥੋੜੀ ਜਿਹੀ ਚੀਜ਼ ਵੀ ਵੱਧ ਖਾ ਲੇ ਭੂਆ ਦਾ ਨਾ ਸਰੀਰ ਪੇਟ ਖਰਾਬ ਹੋ ਜਾਂਦਾ ਹੈ, ਭੂਆ ਜ਼ਿਆਦਾ ਨਹੀਂ ਖਾ ਸਕਦੀ ਵੀ ਤਾਂ ਕਰਕੇ ਫਿਰ ਉਹ ਅਸੀਂ ਸਾਰੀ ਪੈਕ ਕਰਵਾ ਕੇ ਘਰਾਂ ਨੂੰ ਲੈ ਆਏ। ਫਿਰ ਹਨਾ ਆਪਾਂ ਆਪਣੇ ਪੈਸੇ ਲਾ ਕੇ ਆਏ ਇੰਨੇ, ਫਿਰ ਆਪਾਂ ਉੱਥੇ ਥੋੜੀ ਛੱਡਾਂਗੇ ਰੋਟੀਆਂ, ਘਰਾਂ ਨੂੰ ਲੈ ਆਏ ਅਸੀਂ ਵੀ ਖਾ ਲਾਂਗੇ ਦੂਜੇ ਦਿਨ ਗਰਮ ਕਰਕੇ। ਹੁਣ ਅਸੀਂ ਗਰਮ ਕਰਕੇ ਵਿੱਚ ਉਹ ਖਾਵਾਂਗੇ, ਦੋ ਚਾਰ ਦੂਜੀਆਂ ਬਣਾ ਲਾਂਗੇ, ਬਾਕੀ ਤਾਂ ਰਾਤ ਵਾਲੀਆਂ ਖਾ ਲਾਂਗੇ। ਤੇ ਹੁਣ ਅਸੀਂ ਖਾਣ ਲੱਗੇ ਆ ਰੋਟੀ ਬਸ। ਅੱਜ ਦਾ ਵਲੌਗ ਸਾਡਾ ਇੱਥੇ ਤੱਕ ਹੈ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਵਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਹੁਣ ਮਿਲਾਂਗੇ ਅਸੀਂ ਆਪਣੇ ਅਗਲੇ ਵਲੌਗ 'ਚ।